ਟੈਕਸੀ ਡਰਾਈਵਰ ਦਾ ਪੁੱਤਰ 12ਵੀਂ ਵਿੱਚ ਬਣਿਆ ਸ਼ਹਿਰ ਦਾ ਟਾਪਰ, ਮੋਬਾਈਲ ਤੋਂ ਰੱਖੀ ਦੂਰੀ, ਹੁਣ ਵੈਬ ਡਿਵੈਲਪਰ ਬਣਨ ਦਾ ਸੁਪਨਾ। ਪੰਜਾਬ ਸਕੂਲ ਸਿੱਖਿਆ ਬੋਰਡ ਦੇ 12ਵੀਂ ਜਮਾਤ ਦੇ ਨਤੀਜਿਆਂ ਵਿੱਚ ਖੰਨਾ ਦੇ ਪ੍ਰਭਜੋਤ ਸਿੰਘ ਨੇ ਸ਼ਹਿਰ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਮਾਤਾ-ਪਿਤਾ, ਸਕੂਲ ਅਤੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ। ਪ੍ਰਭਜੋਤ ਨੇ 98.4% ਅੰਕ ਹਾਸਲ ਕਰਕੇ ਉਸਨੇ ਸਿਰਫ ਖੰਨਾ ਹੀ ਨਹੀਂ, ਸੂਬਾ ਪੱਧਰ ਤੇ ਵੀ ਆਪਣੀ ਛਾਪ ਛੱਡੀ। ਪੰਜਾਬ ਵਿੱਚ ਉਸ ਦੀ 8ਵੀਂ ਰੈਂਕਿੰਗ ਰਹੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਤੇ ਕਿਹੜੀ ਪੋਜੀਸ਼ਨ ਆਈ ਤੁਹਾਡੀ?
ਮੇਰੀ ਪੰਜਾਬ 'ਚ 8ਵਾਂ ਰੈਂਕ ਆਇਆ ਜੀ ਪੰਜਾਬ ਵਿੱਚ।
ਤੇ ਖੰਨਾ 'ਚ ਕਿਹੜੀ ਰੈਂਕ ਹੈ?
ਖੰਨਾ 'ਚ ਮੇਰਾ ਜੀ ਟੌਪਰ ਆਏ ਖੰਨੇ 'ਚ ਵਿੱਚ।
ਤੇ ਕਿੰਨੀ ਕੁ ਮਿਹਨਤ ਕਰਨੀ ਪਈ ਇਸ ਰੈਂਕ ਲਈ?
ਮਿਹਨਤ ਜੀ ਬਹੁਤ ਕਰਿਆ ਹੈ, ਮਤਲਬ ਰੋਜ਼ ਦੇ 5 ਤੋਂ 6 ਘੰਟੇ ਪੜ੍ਹਨਾ ਜੀ। ਉਹ ਤੋਂ ਇਲਾਵਾ ਜੇ ਪੇਪਰ ਐਗਜ਼ਾਮ ਦੇ ਟਾਈਮ 'ਚ ਉਹ ਵਧਾ ਕੇ 7-8 ਘੰਟੇ ਤੱਕ ਵੀ ਪੜ੍ਹਨਾ ਜੀ। ਸਾਰਾ ਸਾਲ ਮਿਹਨਤ ਕਰੀ ਬੜੀ।
ਸੈਲਫ ਸਟੱਡੀ ਦੇ ਨਾਲ ਕੋਈ ਟਿਊਸ਼ਨ ਵੀ ਰੱਖੀ ਹੋਈ?
ਟਿਊਸ਼ਨ ਵੀ ਇੱਕ ਸਬਜੈਕਟ ਦੀ ਰੱਖੀ ਹੋਈ ਸੀ, ਬਾਕੀ ਸਾਰੇ ਸਬਜੈਕਟ ਆਪ ਹੀ ਕਰੇ ਨੇ, ਸੈਲਫ ਸਟੱਡੀ ਕਰੀ।
ਪਹਿਲਾਂ ਹੀ ਇੱਕ ਟਾਰਗੇਟ ਫਿਕਸ ਕੀਤਾ ਹੋਇਆ ਸੀ ਇਸ ਵਾਰ ਵੀ?
ਹਾਂਜੀ, ਸ਼ੁਰੂ ਤੋਂ ਮਤਲਬ ਸੀਗਾ ਵੀ ਅੱਛੇ ਮੈਰਿਟ ਆਵੇ, 10ਵੀਂ 'ਚ ਵੀ ਮੇਰੀ ਆਈ ਸੀ ਜਿਵੇਂ, ਤਾਂ ਉਮੀਦ ਸੀ ਵੀ ਇਸ ਸਾਲ ਵੀ ਆਵੇ।
ਅੱਗੇ ਕੀ ਏਮ ਹੈ ਤੁਹਾਡਾ ਫਿਰ?
ਅੱਗੇ ਜੀ ਹੁਣ ਬੀਟੈਕ ਕਰਕੇ ਕੰਪਿਊਟਰ ਸਾਇੰਸ ਦੇ ਫੀਲਡ 'ਚ ਵੈਬ ਡਿਵੈਲਪਰ ਬਣਨਾ ਚਾਹੁੰਦਾ ਜੀ।
ਤੇ ਪੇਰੈਂਟਸ ਦਾ ਕਿੰਨਾ ਕੁ ਰੋਲ ਹੈ?
ਪੇਰੈਂਟਸ ਨੇ ਵੀ ਬਹੁਤ ਸਪੋਰਟ ਕਰਿਆ, ਜਿਵੇਂ ਹਰ ਪਾਸੋਂ, ਪੈਸੇ ਪੱਖੋਂ ਜਿਵੇਂ ਮਰਜ਼ੀ, ਕਦੇ ਵੀ ਐਂ ਮਤਲਬ ਡਾਊਨ ਨਹੀਂ ਹੋਣ ਦਿੱਤਾ, ਹਰ ਵਾਰ ਹਿੰਮਤ ਵਧਾਈ ਸਾਡੀ।
ਤੇ ਕਿੰਨਾ ਮੋਬਾਈਲ ਤੋਂ ਕਿੰਨੀ ਦੂਰੀ ਬਣਾਈ ਰੱਖੀ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਸੋਸ਼ਲ ਮੀਡੀਆ 'ਚ ਬਹੁਤ ਫਸੇ ਹੋਏ ਨੇ ਉਸ ਤਰ੍ਹਾਂ?
ਮੋਬਾਈਲ 'ਚ ਮੈਂ ਨਵੰਬਰ ਤੋਂ ਬਾਅਦ ਜਿੰਨੇ ਮੇਰੇ ਅਕਾਊਂਟ ਅਕੂੰਟ ਸੀ ਜੋ ਵੀ ਦੇਖਦੇ ਸੀ, ਉਹ ਮੈਂ ਛੱਡਤਾ ਸੀ 5-6 ਮਹੀਨੇ, ਬਿਲਕੁਲ ਨਹੀਂ ਯੂਜ਼ ਕਰਿਆ ਮੈਂ। ਹੁਣ ਮਤਲਬ ਦੂਰੀ ਸੀ।
ਤੇ ਹੋਰ ਬੱਚੇ ਵੀ ਨੇ ਜਿਹੜੇ ਹੁਣ ਹਾਲੇ ਵੀ ਸੋਸ਼ਲ ਮੀਡੀਆ ਦੇ ਵਿੱਚ ਜ਼ਿਆਦਾ ਟਾਈਮ ਵੇਸਟ ਕਰਦੇ ਨੇ ਪੜ੍ਹਾਈ ਵੱਲ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਇਹ ਵੀ ਸੋਸ਼ਲ ਮੀਡੀਆ ਨੂੰ ਜੇ ਸਹੀ ਤਰੀਕੇ ਨਾਲ ਦੇਖੋਗੇ ਫਿਰ ਫਾਇਦੇ ਵੀ ਆ ਸਕਦੇ, ਜਿਵੇਂ ਉਹ 'ਚ ਪੜ੍ਹਾਈ ਦਾ ਕੰਟੈਂਟ ਲੱਭੂਗਾ ਸਿਰਫ, ਤਾਂ ਤੁਹਾਡੇ ਲਈ ਫਾਇਦੇਮੰਦ ਵੀ ਹੈ, ਤੇ ਜੇ ਨਹੀਂ ਦੇਖੋਗੇ ਫਿਰ ਨੁਕਸਾਨ ਵੀ ਉਹਦੇ ਬਰਾਬਰ ਹੁੰਦੇ।
ਤੇ ਮਿਹਨਤ ਕਿੰਨੀ ਕਰਨੀ ਪਈ ਇਸ ਚੀਜ਼ ਦੀ?
ਮੇਨ ਚੀਜ਼ ਹੁਣ ਜਿਵੇਂ ਦੱਸਿਆ ਵੀ ਹਾਂ, ਰੋਜ਼ ਦੇ ਜੇ ਸਕੂਲ ਹੁੰਦਾ ਸੀ ਤਾਂ 4 ਤੋਂ 5 ਘੰਟੇ ਪੜ੍ਹਨਾ, ਤੇ ਪੇਪਰਾਂ ਦੇ ਵਿੱਚ ਉਹ ਵੀ ਵਧਾ ਕੇ 7-8 ਘੰਟੇ ਤੱਕ ਵੀ ਪੜ੍ਹੇ ਆ ਜੀ।
ਐਗਜ਼ਾਮ ਦਾ ਪ੍ਰੈਸ਼ਰ ਨਹੀਂ ਰਿਹਾ?
ਪ੍ਰੈਸ਼ਰ ਸਹੀ ਨਹੀਂ ਹੁੰਦਾ ਲੈਣਾ ਵੈਸੇ ਪ੍ਰੈਸ਼ਰ, ਪਰ ਜੇ ਪ੍ਰੈਸ਼ਰ ਹੈ ਵੀ ਉਹਦੇ ਨਾਲ ਹੀ ਬੰਦਾ ਅੱਛਾ ਬਣ ਪਾਉਂਦਾ ਪ੍ਰੈਸ਼ਰ ਦੇ ਵਿੱਚ।
ਤੇ ਬਾਕੀ ਬੱਚੇ ਜਿੱਦਾਂ ਕਈ ਪ੍ਰੈਸ਼ਰ ਦੇ ਵਿੱਚ ਆ ਕੇ ਹਿੰਮਤ ਹਾਰ ਜਾਂਦੇ ਨੇ ਤੇ ਉਹਨਾਂ ਨੂੰ ਕਿੱਦਾਂ ਮੋਟੀਵੇਟ ਕਰਦੇ?
ਜੀ। ਪ੍ਰੈਸ਼ਰ ਚਾਹੇ ਹਾਰਨਾ ਨਹੀਂ ਚਾਹੀਦਾ, ਪ੍ਰੈਸ਼ਰ ਨਾਲ ਹੀ ਮੇਰੀ ਆਦਤ ਹੈ, ਮੈਂ ਪ੍ਰੈਸ਼ਰ ਮੰਨਤਾ ਮੈਂ ਆਪਣੀ ਅੱਛੀ ਪਰਫਾਰਮੈਂਸ ਦੇ ਪਾਉਂਦਾ ਜੀ, ਜੋ ਕੋਈ ਵੀ ਫੀਲਡ 'ਚ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਪ੍ਰਭਜੋਤ ਤੁਹਾਡੇ ਕੀ ਲੱਗਦੇ ਨੇ?
ਮੇਰਾ ਪੋਤਾ ਜੀ ਮੇਰਾ।
ਤੇ ਕਾਰੋਬਾਰ ਕੀ ਆਪਣਾ ਜੀ?
ਮੇਰਾ ਟੈਕਸੀ ਡਰਾਈਵਰ ਹੈ ਜੀ ਮੈਂ।
ਕਿਸ ਤਰ੍ਹਾਂ ਲੱਗਦਾ ਅੱਜ ਬੱਚੇ ਨੇ ਸ਼ਹਿਰ 'ਚ ਟੌਪ ਕੀਤਾ, ਪੰਜਾਬ 'ਚ 8ਵਾਂ ਨੰਬਰ ਆਇਆ ਜੀ?
ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ। ਇੱਕ ਸਾਨੂੰ ਡਰਾਈਵਰ ਹੋਣ ਦੇ ਤੌਰ ਤੇ ਸਾਡਾ ਬੱਚਾ ਫਸਟ ਆਇਆ, ਸਾਡੇ ਮਨ 'ਚ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਤੇ ਕਿੰਨੀ ਕੁ ਬੱਚੇ ਨੇ ਮਿਹਨਤ ਕਰੀ ਦੇਖਿਆ?
ਸਾਡੇ ਬੱਚੇ ਨੇ ਬਹੁਤ ਮਿਹਨਤ ਕੀਤੀ ਹੈ ਜੀ। ਰਾਤ ਨੂੰ ਵੀ 12-1 ਵਜੇ ਤੱਕ ਪੜ੍ਹਦਾ ਰਿਹਾ ਹੈ। ਤੜਕੇ ਉੱਠਣਾ ਦੇਖਣਾ, ਫਿਰ 5 ਵਜੇ, 4 ਵਜੇ ਪੜ੍ਹਦਾ ਹੁੰਦਾ ਜੀ ਹਰ ਟਾਈਮ ਜੀ ਇਹ। ਹਰ ਟਾਈਮ ਟੈਨਸ਼ਨ ਪਾਈ ਫਿਰਦੇ ਪੜ੍ਹਾਈ ਦੀ ਜੀ ਇਹ।
ਮਿਹਨਤ ਦਾ ਫਲ ਮਿਲਿਆ?
ਮੈਨੂੰ ਮਿਹਨਤ ਦਾ ਫਲ ਬਹੁਤ ਜ਼ਿਆਦਾ ਮਿਲਿਆ ਸਾਨੂੰ ਜੀ। ਜੋ ਬੱਚੇ ਨੇ ਮਿਹਨਤ ਕੀਤੀ ਆ, ਸਾਨੂੰ ਇਹ ਪੂਰਾ ਫਲ ਮਿਲਿਆ ਸਾਨੂੰ ਜੀ।
ਜਿਵੇਂ ਅੱਜ ਕੱਲ੍ਹ ਬੱਚੇ ਮੋਬਾਈਲ ਦੇ ਉੱਤੇ ਲੱਗੇ ਰਹਿੰਦੇ ਆ, ਗੇਮ ਵਗੈਰਾ, ਤੇ ਤੁਸੀਂ ਕੀ ਸਮਝਦੇ ਹੋ ਕਿੱਦਾਂ ਇਹਨੇ ਅਵੋਇਡ ਕੀਤਾ?
ਨਾ ਜੀ, ਇਹਨੇ ਗੇਮ ਕੋਈ ਨਹੀਂ ਦੇਖੀ ਹੈਗੀ, ਨਾ ਗੇਮ ਮੋਬਾਈਲ ਤੇ ਨੇੜੇ ਲੱਗਿਆ ਜੀ ਇਹ। ਇੰਨਾ ਮੋਬਾਈਲ ਫੜਿਆ ਹੀ ਹੱਥੋਂ ਇਹਨੇ, ਲਿਆ ਹੀ ਹੱਥੋਂ ਇਹਨੇ।
ਕੀ ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ ਤੇ ਓਵਰਆਲ ਜਿਹੜਾ ਰੈਂਕ ਆ, ਉਹ ਤੁਹਾਡੇ ਸਕੂਲ ਦੇ ਕਿਹੜੇ ਸਟੂਡੈਂਟ ਨੇ ਹਾਸਲ ਕੀਤਾ?
जी, हमारे स्कूल का रिजल्ट 100% रहा है। 46 students have appeared for the examination, all have scored well और सभी पास हो गए हैं, जिसमें से हमारे सभी streams, medical, non medical, humanities, commerce, सब में जितने भी टॉपर्स हैं, they have scored more than 90%। और जो हमारे आज के शाइनिंग जेम हैं, वो हैं मास्टर प्रभजोत सिंह, जिन्होंने नॉन मेडिकल स्ट्रीम में 98.4 मार्क्स हासिल किए हैं। And in addition to that, Prabhjot ने 8th position हासिल की है पूरी स्टेट में। इसके अलावा सर, अगर हम बात करें मेडिकल की, तो जो हमारी टॉपर है नवजोत कौर, she has scored 94%, followed by the topper of commerce stream with 94%, and in the art stream it is 83%, backed by Harmanjot Kaur. Apart from that, five other students have got more than 90%, and we are very happy, extremely happy and thankful to God for this graceful occasion.